ਗਿਆ, ਕਿਸ ਕੌਣ ਲੈ ਗਿਆ, ਕਿਸ ਕੌਣ ਲੈ ਗਿਆ। ਪਰ ਪਿਆਰੇ ਖਾਲਸਾ ਜੀਓ, ਉੱਥੇ ਸੂਏ ਨੇ ਦੱਸਣਾ ਕੀਤਾ ਆ ਕੇ, ਕਹਿੰਦੇ
ਜਨਮ ਦਿਹਾੜੇ ਤੇ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ, ਇਕੱਠੇ ਹੋਏ ਆ ਵਿਚਾਰਾਂ ਕਰਨ ਦੇ ਲਈ। ਮੈਨੂੰ ਨਿਮਾਣੀ ਜਿਹੀ ਸਿੱਖ ਨੂੰ ਵੀ ਮੌਕਾ ਮਿਲਿਆ ਕਿ ਮੈਂ ਤੁਹਾਡੇ ਵਿੱਚ ਆ ਕੇ ਆਪਣੇ ਵਿਚਾਰ ਸਾਂਝੇ ਕਰ ਸਕਾਂ। ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ, ਜਿਹੜੇ ਕਿ ਇੱਕ ਮਿਸਾਲ ਨੇ, ਇੱਕ ਮਿਸਾਲ ਕਾਇਮ ਕੀਤੀ ਹੈ ਨਿਡਰਤਾ ਦੀ। ਗੁਰੂ ਦੀ ਸੇਵਾ ਕਿਸ ਤਰੀਕੇ ਦੀ ਹੋਣੀ ਚਾਹੀਦੀ ਹੈ, ਨਿਸ਼ਕਾਮ ਸੇਵਾ, ਆਪਣੇ ਡਰ ਤੋਂ ਉੱਚੇ ਉੱਠ ਕੇ ਸਿੱਖੀ ਦੇ ਲਈ ਉਹਨਾਂ ਨੇ ਜੋ ਯੋਗਦਾਨ ਪਾਇਆ, ਇਹ ਯੋਗਦਾਨ ਕੋਈ ਹੋਰ ਨਹੀਂ ਪਾ ਸਕਦਾ ਜਿਹਦੇ ਮਨ ਦੇ ਵਿੱਚ ਸਿੱਖੀ ਨਹੀਂ ਆ, ਉੱਚੀ ਸੁੱਚੀ ਸੋਚ ਨਹੀਂ ਆ। ਕਹਿੰਦੇ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਜਦੋਂ ਸ਼ਹੀਦ ਸ਼ਹੀਦੀ ਪ੍ਰਾਪਤ ਕਰਦਾ ਹੈ, ਤਾਂ ਉਦੋਂ ਕੌਮਾਂ ਦੀ ਤਕਦੀਰ ਬਦਲਦੀ ਹੈ। ਤਕਦੀਰ ਬਦਲਦੀ ਹੈ ਉਹਦੀ ਸੋਚ ਨਾਲ। ਇਹ ਸੋਚ ਬਦਲਦੀ ਹੈ ਵੀ ਇਹ ਸੋਚ ਕਿੱਧਰ ਨੂੰ ਜਾਏਗੀ। ਇਹ ਸੋਚ ਸਾਰਿਆਂ ਨੂੰ ਬਰਾਬਰੀ ਦੀ, ਇੱਕ ਬਰਾਬਰ ਰੱਖਣ ਦੀ ਹੈ, ਅੱਗੇ ਲੈ ਕੇ ਜਾਣ ਦੀ ਹੈ। ਕੀ ਸੋਚ ਹੈ? ਮੈਂ ਨਿਮਾਣੀ ਜਿਹੀ ਇੱਥੇ ਅੱਜ ਪਹਿਲੀ ਵਾਰ ਪਹੁੰਚੀ ਹਾਂ। ਮੈਂ ਹਰਪਾਲ ਭੈਣ ਜੀ ਦਾ ਧੰਨਵਾਦ ਕਰਦੀ ਹਾਂ। ਮੈਂ ਆਪਦੇ ਬਾਰੇ ਦੱਸਣਾ ਚਾਹੁੰਦੀ ਹਾਂ। ਮੈਂ ਆਪਦੇ ਦਾਦੇ ਦਾ ਧੰਨਵਾਦ ਕਰਦੀ ਹਾਂ, ਜਿਹਨੇ ਮੈਨੂੰ ਜਾਤ ਪਾਤ ਨਹੀਂ ਸਿਖਾਈ, ਜਿਹਨੇ ਮੈਨੂੰ ਊਚ ਨੀਚ ਨਹੀਂ ਸਿਖਾਇਆ, ਜਿਹਨੇ ਮੈਨੂੰ ਇਹ ਨਹੀਂ ਸਿਖਾਇਆ ਵੀ ਤੇਰੀ ਜਾਤ ਕੀ ਹੈ, ਤੂੰ ਉੱਚੀ ਜਾਤ ਹੈ ਜਾਂ ਨੀਵੀਂ ਜਾਤ ਹੈ। ਔਰ ਉਸੇ ਦੇ ਸਦਕਾ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਵੀ ਭਾਵੇਂ ਮੈਂ ਤੁਹਾਡੇ ਜਾਤ ਪ੍ਰਤੀ ਤੁਹਾਡਾ ਹਿੱਸਾ ਨਹੀਂ ਹਾਂ, ਪਰ ਮੈਨੂੰ ਭੈਣ ਜੀ ਨੇ ਸਟੇਟ ਐਗਜ਼ੈਕਟਿਵ ਬਾਡੀ ਮਜ਼੍ਹਬੀ ਸਿੱਖ ਤੇ ਬਾਲਮੀਕੀ ਦਾ ਜਿਹੜਾ ਇਹਨਾਂ ਨੇ ਅਹੁਦਾ ਦਿੱਤਾ, ਇਹ ਮੇਰੇ ਲਈ ਬਹੁਤ ਵੱਡੇ ਵੱਡੇ ਅਹੁਦਿਆਂ ਤੋਂ ਵੱਡਾ ਹੈ, ਕਿਉਂਕਿ ਇਹ ਅਹੁਦਾ ਸ਼ਾਇਦ ਮੇਰੇ ਮਨ ਦੇ ਵਿੱਚ, ਕਿਉਂਕਿ ਸਾਰਿਆਂ ਦਾ ਆਪਣਾ ਖੂਨ ਇੱਕੋ ਹੀ ਹੈ, ਸੋਚ ਭਾਵੇਂ ਜਿਹੋ ਜਿਹੀ ਮਰਜ਼ੀ ਹੋਵੇ, ਤੇ ਉਹੀ ਖੂਨ ਦੇ ਕਰਕੇ ਮੇਰਾ ਦਿਲ ਧੜਕਦਾ ਹੈ। ਜਦੋਂ ਕਿਸੇ ਨਾਲ ਧੱਕਾ ਹੁੰਦਾ ਹੈ, ਮੈਨੂੰ ਲੱਗਦਾ ਹੈ ਵੀ ਮੈਨੂੰ ਜਾ ਕੇ ਖੜਨਾ ਚਾਹੀਦਾ ਹੈ। ਤੇ ਬਹੁਤ ਸਿਆਸੀ ਗੱਲਾਂ ਹੋਈਆਂ। ਜਦੋਂ ਸਿਰ ਇਕੱਠੇ ਜੁੜਨਗੇ ਨਾ, ਤੁਹਾਡਾ ਮੁੱਲ ਉਦੋਂ ਪੈਣਾ ਹੈ ਜਦੋਂ ਕਿਸੇ ਵੀ ਜਗ੍ਹਾ ਦੇ ਉੱਤੇ ਗੱਲ ਹੋਵੇ ਤੇ ਤੁਹਾਡੇ ਸਿਰ ਇਕੱਠੇ ਹੋਣਗੇ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਕੀ, ਭਾਵੇਂ ਛੋਟੀਆਂ ਛੋਟੀਆਂ ਗੱਲਾਂ ਕੀ, ਸਾਰੇ ਚੁਗਣਗੇ। ਮੈਂ ਵਿੱਦਿਆ ਦੀ ਗੱਲ ਕਰਦੀ ਆ, ਵੱਡੇ ਵੱਡੇ ਸਕੂਲਾਂ 'ਚ ਪੜ੍ਹੀ ਆ। ਜੇ ਵਿੱਦਿਆ ਦੇ ਵਿੱਚ ਮਾਵਾਂ ਦੀ ਗੱਲ ਹੋਈ ਸੀ, ਮਾਵਾਂ ਨੂੰ ਬਹੁਤ ਅੱਗੇ ਆਉਣਾ ਪੈਣਾ, ਲੜਨਾ ਪੈਣਾ ਹੈ। ਜੇ ਵਿੱਦਿਆ ਬਰਾਬਰ ਮਿਲੂਗੀ ਤਾਂ ਹੀ ਅੱਗੇ ਕੋਈ ਆਰਕਸ਼ਣ, ਕੋਈ ਰਿਜ਼ਰਵੇਸ਼ਨ ਆਊਗਾ। ਜੇ ਵਿੱਦਿਆ ਲੈ ਹੀ ਨਾ ਸਕੇ, ਉਸ ਲੜਾਈ 'ਚ ਹੀ ਨਾ ਲੜ ਸਕੇ, ਜਿਹਦੇ ਪਿੱਛੇ ਬੜੀਆਂ ਪਲੈਨਿੰਗਾਂ ਨੇ, ਸਿਆਸੀ ਪਲੈਨਿੰਗਾਂ ਨੇ, ਤਾਂ ਆਪਾਂ ਨੂੰ ਸਾਰਿਆਂ ਨੂੰ ਇੱਕ ਸਾਥ ਇਕੱਠਾ ਹੋਣਾ ਪਊਗਾ। ਮੈਂ ਕਿਰਨਜੀਤ ਗੈਰੀ ਜੀ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਐਡਾ ਵੱਡਾ ਸਮਾਗਮ ਕੀਤਾ। ਪਰ ਇੱਕ ਚੀਜ਼ ਜਿਹੜੀ ਮੈਂ ਬੋਲਦੀ ਹੁੰਦੀ ਆ, ਜਦੋਂ ਆਪਾਂ ਇੰਨੀ ਦੂਰੋਂ ਇੰਨੇ ਔਖੇ ਹਾਲਾਤਾਂ ਦੇ ਵਿੱਚ ਵੀ ਇੱਥੇ ਜਦੋਂ ਇਕੱਤਰ ਹੁੰਦੇ ਆ, ਤਾਂ ਇੱਥੇ ਜਿਹੜੇ ਆਏ ਨੇ, ਜਿਹੜੀ ਸੋਚ ਨੂੰ ਆਪਾਂ ਲੈ ਕੇ ਆਏ ਆ, ਉਹਦੇ ਲਈ ਸੁਣੀਏ ਕਿ ਬੁਲਾਰੇ ਕਹਿੰਦੇ ਕੀ ਨੇ ਤੇ ਆਪਣੇ ਮਨ ਦੇ ਵਿੱਚ ਇੱਕ ਪ੍ਰਣ ਲੈ ਕੇ ਜਾਈਏ ਵੀ ਮੈਂ ਕੀ ਕਰਨਾ ਹੈ, ਮੈਂ ਮੇਰੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ ਹੈ। ਕਿਉਂਕਿ ਇੱਕ ਗੱਲ ਜਿਹਦੇ ਲਈ ਮੈਂ ਲੜ ਰਹੀ ਹਾਂ ਨਸ਼ਿਆਂ ਦੇ ਖਿਲਾਫ, ਸਾਲ ਹੋ ਗਿਆ, 10 ਮਹੀਨੇ ਹੋ ਗਏ ਮੈਂ ਜੋੜੇ ਪਾਉਣੇ ਛੱਡ ਤੇ, ਉਹ ਚਲੋ ਮੇਰਾ ਨਿੱਜੀ ਹੈ, ਪਰ ਇਹ ਜਿਹੜਾ ਜ਼ਹਿਰ ਸਮਾਜ ਦੇ ਵਿੱਚ ਫੈਲਾਇਆ ਜਾ ਰਿਹਾ ਹੈ, ਇਹ ਜ਼ਹਿਰ ਜਿਹੜਾ ਹੈ ਸਾਰੀ ਕੌਮ ਨੂੰ, ਸਾਰਿਆਂ ਨੂੰ ਖਤਮ ਕਰਨ ਦੇ ਲਈ, ਜਦੋਂ ਜਵਾਕ ਜਿਉਂਦਾ ਹੀ ਨਹੀਂ ਰਹਿਣਾ, ਫਿਰ ਕਿਹੜਾ ਆਰਕਸ਼ਣ ਤੇ ਫਿਰ ਕਿਹੜੀਆਂ ਅੱਗੇ ਗੱਲਾਂ। ਤੋ ਇਹ ਚੀਜ਼ਾਂ ਨੂੰ ਆਪਾਂ ਨੂੰ, ਜੇ ਹਰ ਇਨਸਾਨ, ਹਰ ਪਰਿਵਾਰ ਦਾ ਬਜ਼ੁਰਗ, ਮੈਂ ਦਾਦਿਆਂ ਨੂੰ ਕਹਿੰਦੀ ਹੁੰਦੀ ਆ, ਜ਼ਿਆਦਾ ਬਜ਼ੁਰਗ ਬੈਠੇ ਨੇ, ਪੋਤੇ ਪੋਤਿਆਂ ਦੀ ਜ਼ਿੰਮੇਵਾਰੀ ਤੁਹਾਡੀ ਹੈ। ਮੇਰੇ ਦਾਦੇ ਨੇ ਜੋ ਮੈਨੂੰ ਸਿਖਾਇਆ, ਮੈਂ ਉਹੀ ਜਿਹੀ ਬਣੀ ਆ। ਤੁਸੀਂ ਜੋ ਸਿਖਾਓਗੇ, ਤੁਹਾਡੇ ਪੋਤੇ ਪੋਤੀਆਂ ਉਹੀ ਜਿਹੇ ਬਣਨਗੇ। ਤੁਹਾਡੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ, ਉਹਨਾਂ ਨੂੰ ਸਮਝ ਕੇ ਕੌਮ ਦੇ ਲਈ, ਆਪਦੇ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ ਵੱਡੀਆਂ ਜੰਗਾਂ ਲੜੀਏ ਤੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।